ਹਾਂਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ ਜੀ? ਅੱਜ ਆਪਾਂ ਤੁਹਾਡੇ ਵਾਸਤੇ ਇੱਕ ਕਾਟਨ ਦੇ ਵਿੱਚ ਸਾਈਬਾ ਦੇ ਲੈ ਕੇ ਆਏ ਮੈਚਿੰਗ ਸੂਟ। ਇੱਕ ਕਾਟਨ 'ਚ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਕਾਟਨ ਦੁਪੱਟੇ ਦੇ ਨਾਲ ਸੂਟ। ਇਹ ਵੀਡੀਓ ਦੇ ਵਿੱਚ ਇੱਕ ਆਪਾਂ ਵਿਸਕੋਸ ਦਿਖਾਵਾਂਗੇ ਤੁਹਾਨੂੰ, ਪਿਓਰ ਵਿਸਕੋਸ ਦੇ ਵਿੱਚ ਆਏਗਾ ਆਰਟੀਕਲ, ਬਹੁਤ ਸੋਹਣਾ ਬਣਿਆ ਹੋਇਆ ਪ੍ਰਿੰਟ ਦੇ ਵਿੱਚ। ਇੱਕ ਜਿਹੜਾ ਹੈਗਾ ਅਬੂ ਦਾ ਹੀ ਕਹਿ ਲਓ ਕਹਿ ਲਓ ਤੁਸੀਂ ਟੈਬੀ ਦਾ ਸਟੱਫ ਕਹਿ ਲਓ, ਬਹੁਤ ਵਧੀਆ ਸੌਫਟਲੀ ਸਟੱਫ ਆ, ਕੱਟ ਪੀਸ ਦੇ ਵਿੱਚ ਆ, ਬਹੁਤ ਵਧੀਆ ਰੇਟ ਆ। ਰੇਟ ਆਪਾਂ ਵਿੱਚ ਮੈਂਸ਼ਨ ਕਰ ਦਾਂਗੇ। ਔਰ ਜਿਨ੍ਹਾਂ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਔਰ ਬਹੁਤ ਸੋਹਣੇ ਸੋਹਣੇ ਆਰਟੀਕਲ ਨੇ, ਫੁੱਲ ਵੀਡੀਓ ਜ਼ਰੂਰ ਵਾਚ ਕਰਿਓ। ਬਹੁਤ ਸੋਹਣਾ ਆਰਟੀਕਲ ਹੈ ਇਹ ਵਾਲਾ, ਸਾਈਬਾ ਦਾ ਓਰੀਜਨਲ ਹੋਊਗਾ ਵਿਸਕੋਸ ਦੇ ਵਿੱਚ, ਸਾਈਬਾ ਦੀ ਸਟੈਂਪ ਰਹੇਗੀ ਇਹ ਵਾਲੀ। ਤੇ ਕਲਰ ਕਲੈਕਸ਼ਨ ਜਿਹੜਾ ਡਿਜ਼ਾਈਨ ਬਹੁਤ ਪਿਆਰਾ ਬਣਿਆ ਹੋਇਆ ਇਹਦਾ। ਇਹ 'ਚ ਤੁਹਾਨੂੰ ਕਲਰ ਹੋਰ ਵੀ ਮਿਲ ਜਾਣਗੇ, ਦਿਖਾ ਦਿੰਦਾ ਤੁਹਾਨੂੰ ਮੈਂ ਸਾਰੇ। ਦੂਸਰਾ ਡਿਜ਼ਾਈਨ ਇਹ ਵਾਲਾ ਰਹੇਗਾ, ਬਹੁਤ ਸੋਹਣਾ ਹੈ ਇਹ ਵਾਲਾ। ਤੇ ਇਹਦੀ ਵੀ ਸਾਈਬਾ ਦੀ ਸਟੈਂਪ ਤਾਂ ਰਹੇਗੀ ਪੂਰੀ ਪੰਜ ਮੀਟਰ ਦੇ ਉੱਪਰ, ਇਹਦੇ ਪੱਚੀ ਪੱਚੀ ਪੁਆਇੰਟ ਤੇ ਸਟੈਂਪ ਆਏਗੀ। ਬਹੁਤ ਸੋਹਣਾ ਡਿਜ਼ਾਈਨ ਹੈ, ਕਲਰ ਇਹਦਾ ਵਾਈਨ ਕਲਰ ਆ। ਤੇ ਜਿਹੜਾ ਇਹਦੇ ਵਿੱਚ ਕਲਰ ਨੇ ਮਿਲ ਜਾਣਗੇ ਤੁਹਾਨੂੰ, ਡਿਜ਼ਾਈਨ ਤੁਹਾਨੂੰ ਮੈਂ ਦਿਖਾ ਰਿਹਾ, ਕਲਰ ਸਭ 'ਚ ਮਿਲ ਜਾਣਗੇ। ਜਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਆਏਗਾ, WhatsApp number ਦਿੱਤਾ ਉੱਪਰ, ਉਹਦੇ ਉੱਪਰ ਤੁਸੀਂ WhatsApp add ਕਰਕੇ ਫੋਟੋ ਪਾ ਦਿਓ, ਉਹਦੇ ਤੁਹਾਨੂੰ ਕਲਰ ਸੈਂਡ ਹੋ ਜਾਣਗੇ। ਤੀਸਰਾ ਡਿਜ਼ਾਈਨ ਇਹ ਵਾਲਾ ਰਹੂਗਾ, ਇਹਦੇ 'ਚ ਤੁਹਾਨੂੰ ਕਲਰ ਮਿਲ ਜਾਣਗੇ। ਬਹੁਤ ਪਿਆਰਾ ਆਰਟੀਕਲ ਹੈ ਇਹ ਵਾਲਾ, ਫੁੱਲ ਡਿਜੀਟਲ ਪ੍ਰਿੰਟ ਨੇ ਇਹ ਵਾਲੇ, ਚੈੱਕ ਕਰ ਲਓ ਤੁਸੀਂ ਸਾਰੇ। ਚੌਥਾ ਡਿਜ਼ਾਈਨ ਇਹ ਰਹੇਗਾ, ਬਹੁਤ ਸੋਹਣਾ ਪਿਆਰਾ ਆਰਟੀਕਲ ਹੈ ਇਹ ਵਾਲਾ, ਫੁੱਲ ਫਿਨਿਸ਼ਿੰਗ ਦੇ ਵਿੱਚ ਆ। ਤੇ ਇਹਦੇ ਵਿੱਚ ਡਿਜ਼ਾਈਨ ਸੱਤ ਅੱਠ ਡਿਜ਼ਾਈਨ ਤੁਹਾਨੂੰ ਹੋਰ ਮਿਲ ਜਾਣਗੇ, ਇਹਨਾਂ ਵਿੱਚ ਚਾਰ ਚਾਰ ਰੰਗ ਮਿਲ ਜਾਣਗੇ। ਜਿਨ੍ਹਾਂ ਨੂੰ ਇਹਦੇ ਵਿੱਚ ਕਲਰ ਚਾਹੀਦੇ ਆ, WhatsApp add ਕਰਕੇ ਤੁਸੀਂ ਫੋਟੋਆਂ ਮੰਗਾ ਸਕਦੇ ਹੋ। ਤੇ ਆਪਾਂ ਬਾਕੀ ਹੁਣ ਨੈਕਸਟ ਆਰਟੀਕਲ ਕਿੰਨੇ ਚੱਲਦੇ ਹਾਂ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਅੱਬੂ ਦਾ ਸਟੱਫ ਪਲੇਨ ਟੈਬੀ ਵੀ ਕਹਿ ਸਕਦੇ ਹਾਂ ਆਪਾਂ। ਸਾਰੀ ਰਹੂਗੀ ਦੋ ਪਲੱਸ ਕੱਟ, ਇਹ ਦੋ ਮੀਟਰ ਦਾ ਪੀਸ ਹੈ, ਇਹ ਇੱਕ ਮੀਟਰ ਦੋ ਮੀਟਰ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਇਹ ਵਾਲੇ ਸਾਰੇ, ਕਲੋਜ਼ ਕਰਕੇ ਰੰਗ ਦਿਖਾ ਦਿਓ। ਇਹ ਵਾਲੇ ਸਾਰੇ ਕਲਰ ਇੱਕ ਇੱਕ ਨਾਲ ਦੇ ਛੇ ਛੇ ਪੀਸ ਨੇ, ਸੱਤ ਸੱਤ ਪੀਸ। ਇਹਦੇ ਵਿੱਚ ਜਿਹੜੇ ਵੀ ਤੁਹਾਨੂੰ ਪੀਸ ਲੈਣੇ ਆ, ਔਰ ਇਹਦੇ ਵਿੱਚ ਆਪਾਂ ਕੋਈ ਵੀ ਪੀਸ ਮੈਂ ਕੱਢ ਕੇ ਚੈੱਕ ਕਰਵਾ ਦੇਣਾ, ਸਾਰੇ ਦੀ ਦੋ ਪਲੱਸ ਘੱਟ ਹੋਏਗੀ, ਕੋਈ ਵੀ ਪੀਸ ਕੱਢ ਲੈਂਦੇ ਆਪਾਂ। ਆ ਲਓ, ਤੁਹਾਡੇ ਮੂਹਰੇ ਆਪਾਂ ਕੱਢਿਆ ਪੀਸ ਦੋ ਮੀਟਰ, ਜਿਹੜਾ ਮਰਜ਼ੀ ਪੀਸ ਕੱਢ ਕੇ ਚੈੱਕ ਕਰ ਸਕਦੇ ਹੋ, ਸਭ ਦੀ ਦੋ ਪਲੱਸ ਕੱਟ ਆ। ਇਹਦੇ ਵਿੱਚ ਕਲਰ ਬਹੁਤ ਸੋਹਣੇ ਨੇ, ਸਟੱਫ ਬਹੁਤ ਵਧੀਆ। ਰੇਟ ਰਹੂਗਾ ਇਹਦਾ ਪੰਜ ਸੌ ਰੁਪਏ ਕਿਲੋ, ਜਿਹਦਾ ਰੇਟ ਤੁਹਾਨੂੰ ਤੀਹ ਤੋਂ ਬੱਤੀ ਰੁਪਏ ਮੀਟਰ ਪਊਗਾ। ਇਹ ਵਾਲਾ ਸਟੱਫ ਬਹੁਤ ਵਧੀਆ ਰੇਟ ਦੇ ਵਿੱਚ ਹੈ।
ਪਿਓਰ ਗੰਗਾ ਦੇ ਵਿੱਚ ਡਿਜ਼ਾਈਨ ਰਹੂਗਾ, ਜਾਮ ਕਾਟਨ ਦੇ ਵਿੱਚ ਇਹਦੀ ਬਾਟਮ ਆਊਗੀ। ਬਹੁਤ ਸੋਹਣਾ ਆਰਟੀਕਲ ਹੈ ਵਾਲਾ। ਦੂਸਰਾ ਡਿਜ਼ਾਈਨ ਇਹ ਵਾਲਾ ਆਊਗਾ ਗੰਗਾ ਦੇ ਵਿੱਚ, ਬਾਟਮ ਇਹਦੀ। ਜਿਨ੍ਹਾਂ ਨੂੰ ਫੁੱਲ ਪਿਕਸ ਚਾਹੀਦੀਆਂ ਨੇ, WhatsApp message ਕਰੋ, ਫੁੱਲ ਪਿਕਸ ਲੈ ਲਓ। ਰੇਟ ਰਹੂਗਾ ਚਾਰ ਸੌ ਚਾਲੀ ਰੁਪਏ, ਹੋਲਸੇਲ ਪ੍ਰਾਈਸ ਰਹੂਗਾ ਇਹ ਵਾਲਾ, ਸਿੰਗਲ ਪੀਸ ਦਾ ਰੇਟ ਨਹੀਂ ਹੈਗਾ ਜੀ ਇਹ ਵਾਲਾ। ਚੌਥਾ ਡਿਜ਼ਾਈਨ ਇਹ ਵਾਲਾ ਆਏਗਾ। ਇਹ 'ਚ ਪੰਜ ਸੌ ਡਿਜ਼ਾਈਨ ਪਿਆ ਜੀ, ਜਿਨ੍ਹਾਂ ਨੂੰ ਚਾਹੀਦੀਆਂ ਹੋਣਗੀਆਂ WhatsApp pics ਆ ਜਾਣਗੀਆਂ, ਚੈੱਕ ਕਰ ਲਓ।
Hold me close till I get up. Time is barely on our side.
ਇਹ ਡਿਜ਼ਾਈਨ ਆ ਜਾਏਗਾ ਗ੍ਰੇ ਬਾਟਮ ਦੇ ਨਾਲ।
I don't wanna waste what's left.
ਤੀਸਰਾ ਡਿਜ਼ਾਈਨ ਇਹ ਵਾਲਾ ਰਹੂਗਾ ਬਾਰਡਰ ਵਾਲਾ, Skin colour ਦੇ ਵਿੱਚ, skin ਇਹਦੀ ਬਾਟਮ ਆ ਜਾਏਗੀ ਲੈਮਨ ਕਲਰ ਦੇ ਵਿੱਚ ਆ ਜਾਏਗੀ।
The storms we chase are leading us, and love is all we'll ever trust.
ਬਹੁਤ ਸੋਹਣਾ ਆਰਟੀਕਲ ਹੈ। ਜਿਹਨੂੰ ਫੁੱਲੀ Pick ਚਾਹੀਦੀ ਹੈ, WhatsApp message ਕਰ ਦਿਓ।
Yeah, no, I don't wanna waste what's left.
peach colour ਦੇ ਵਿੱਚ ਆ ਜਾਏਗਾ ਕੰਟਰਾਸਟ ਲਾਈਨ ਦੇ ਨਾਲ, ਬਹੁਤ ਸੋਹਣੇ ਆਰਟੀਕਲ ਹੈ ਵਾਲਾ।
And on and on we'll go, through the wastelands, through the highways, till my shadow turns to sun rays.
yellow lemon shade ਦੇ ਵਿੱਚ ਆਊਗਾ, ਬਹੁਤ ਪਿਆਰਾ ਬਣਿਆ ਹੋਇਆ ਪੀਸ ਵਾਲਾ। ਦੂਸਰਾ ਡਿਜ਼ਾਈਨ ਇਹ ਵਾਲਾ ਆ ਜਾਏਗਾ, ਪੂਰੇ ਕੰਟਰਾਸਟ Bottom ਆਊਗੀ, pure cotton ਦੇ ਵਿੱਚ ਹੈ।
And on and on we'll go, through the wastelands, through the highways, and on and on we'll go.
rate ਬਹੁਤ ਵਧੀਆ ਰਹੂਗਾ। ਆਰਟੀਕਲ bottom ਦੇਖੋ same size ਦੇ ਵਿੱਚ ਹੀ ਆਊਗਾ। ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣਾ ਸੂਟ ਆਊਗਾ। ਇਹ ਚੀਜ਼ ਆਏਗਾ ਕਾਟਨ ਦੇ ਉੱਪਰ, ਗਲੇ ਦਾ ਪੂਰਾ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਫੈਬਰਿਕ ਹੈ, ਘੇਰਾ ਬਣਿਆ ਹੋਇਆ, ਤੇ ਇਹਦਾ ਦੁਪੱਟਾ ਆ ਜਾਏਗਾ। ਰੇਟ ਰਹੂਗਾ ਤਿੰਨ ਸੌ ਸੱਤਰ ਰੁਪਏ। ਜਿਹੜਾ ਵੀਡੀਓ ਸ਼ੇਅਰ ਕਰ ਦੇਗਾ, ਆਪਾਂ ਹੋਰ ਲੈਸ ਕਰ ਦਾਂਗੇ। ਇਹਦੇ ਕਲਰ ਤੁਹਾਨੂੰ ਕਾਫੀ ਮਿਲ ਜਾਣਗੇ, ਡਿਜ਼ਾਈਨ ਤੁਹਾਨੂੰ ਸਾਰੇ।
On we'll go.